ਲਓ ਵੀ ਦੋਸਤੋ, ਆਹ ਵੀਡੀਓ ਦੇਖੋ ਤੁਸੀਂ। ਇਹਦੇ ਵਿੱਚ ਆਹ ਬੁੜੀਆਂ ਹੈਗੀਆਂ ਤਾਂ ਕਿਸੇ ਬਾਹਰਲੀ ਕੰਟਰੀ ਆ, ਕੋਈ ਅਫਰੀਕਨ ਕੰਟਰੀ ਆ। ਇਹ ਦੇਖੋ, ਇਹਦੇ ਵਿੱਚੋਂ ਐ ਪਾਣੀ ਕੱਢਦੀਆਂ ਨੇ। ਇਹ ਪਾਣੀ ਕੱਢ ਕੱਢ ਕੇ ਕਿਤੇ ਲੈ ਕੇ ਜਾਣਗੀਆਂ। ਬਹੁਤ ਦੂਰੋਂ ਪਾਣੀ ਲੈਣ ਆਈਆਂ ਨੇ। ਫਿਰ ਆਹ ਨਲਕੇ ਜਿਹੇ ਦੇ ਵਿੱਚੋਂ ਐ ਪਾਣੀ ਕੱਢਦੀਆਂ ਨੇ ਇਹ ਦੋ ਜਣੀਆਂ, ਗੇੜ ਗੇੜ ਕੇ, ਐਂ ਖਿੱਚ ਖਿੱਚ ਕੇ। ਫਿਰ ਉਹ ਗਧੇ ਦੇ ਉੱਤੇ ਇਹਨੂੰ ਲੱਦ ਕੇ ਲੈ ਕੇ ਜਾਣਗੀਆਂ। ਬਈ ਆਹ ਹਾਲ ਆ ਪਾਣੀ ਜਿਨ੍ਹਾਂ ਦੇ ਘੱਟ ਹੈ ਜਾਂ ਖਤਮ ਹੋ ਗਿਆ ਜਾਂ ਬਹੁਤ ਘੱਟ ਹੈ। ਬਹੁਤ ਬੁਰਾ ਹਾਲ ਆ ਬਾਈ ਜੀ ਪਾਣੀ ਤੋਂ ਬਿਨਾਂ ਲੋਕਾਂ ਦਾ। ਹੁਣ ਤੁਸੀਂ ਆਹ ਵੀਡੀਓ ਦੇਖੋ।
ਲਓ ਵੀ ਦੋਸਤੋ, ਆਹ ਜਿਹੜੀ ਵੀਡੀਓ ਹੈ, ਇਹਨੂੰ ਧਿਆਨ ਨਾਲ ਦੇਖੋ ਤੁਸੀਂ। ਆਹ ਦੇਖੋ, ਪਾਣੀ ਪੈਕ ਕਰ ਕਰ ਮਸ਼ੀਨ ਸਿੱਟੀ ਜਾਂਦੀ ਆ। ਦੇਖਣ ਨੂੰ ਤਾਂ ਐਂ ਲੱਗਦਾ ਵੀ ਇਹ ਕੋਈ ਤੁਰਦੀ ਫਿਰਦੀ ਫੈਕਟਰੀ ਆ, ਵੀ ਪਾਣੀ ਇਹ ਪੈਕ ਕਰ ਕਰਕੇ ਸਿੱਟੀ ਜਾਂਦੀ ਆ ਇੱਥੇ। ਪਰ ਇਹ ਨਾ ਤੁਸੀਂ ਇਹਦੀਆਂ ਜਦੋਂ ਪਾਈਪਾਂ ਦੇਖੋਗੇ, ਗੰਦਾ ਪਾਣੀ ਸਾਫ਼ ਕਰਨ ਵਾਲੀ ਮਸ਼ੀਨ ਹੈ। ਆਹ ਦੇਖੋ ਕਿਵੇਂ ਗੰਦਾ ਪਾਣੀ ਸਾਫ਼ ਕਰ ਕਰਕੇ ਇਹਨੂੰ ਪੀਣ ਯੋਗ ਬਣਾ ਰਹੇ ਨੇ। ਆਹ ਹਾਲ ਆ ਜਿੱਥੇ ਪਾਣੀ ਦੀ ਘਾਟ ਆ।
ਦੋਸਤੋ, ਆਪਣੇ ਨਾਲ ਵੀ ਐਂ ਨਾ ਹੋਵੇ, ਇਸ ਕਰਕੇ ਆਪਾਂ ਨੂੰ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਆ। ਆਪਣਾ ਪਾਣੀ ਆ ਜਿਹੜਾ ਪੰਜਾਬ ਦਾ, ਉਹ ਆਪਾਂ ਨੂੰ ਪਤਾ ਵੀ ਕਿੰਨਾ ਕੁ ਬਚਿਆ, ਤੇ ਆਪਣੇ ਨਾਲ ਆਹ ਨਾ ਹੋਵੇ, ਇਸ ਕਰਕੇ ਆਪਾਂ ਨੂੰ ਇਕੱਲੇ ਇਕੱਲੇ ਨੂੰ ਸੁਧਰਨਾ ਪੈਣਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਜਿਹੜੇ ਨੂੰ ਤੁਸੀਂ ਸੁਧਾਰਨਾ ਚਾਹੁੰਦੇ ਹੋ।